ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਕਿਸੇ ਵੀ ਸ਼ਨੀਵਾਰ ਦੇ ਦਿਨ ਗਿਆਰਾਂ ਕਣਕ ਦੇ ਦਾਣਿਆਂ ਵਾਲਾ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਸੰਗਤ ਜੀ, ਇਹ ਉਪਾਅ ਬਹੁਤ ਹੀ ਚਮਤਕਾਰੀ ਉਪਾਅ ਹੈ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ। ਸਾਧ ਸੰਗਤ ਜੀ, ਉਪਾਅ ਦੱਸਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਗਿਆਰਾਂ ਕਣਕ ਦੇ ਦਾਣੇ ਦਾ ਉਪਾਅ ਬਹੁਤ ਹੀ ਚਮਤਕਾਰੀ ਉਪਾਅ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਬਹੁਤ ਸਾਰੀਆਂ ਮੁਸ਼ਕਲਾਂ ਦੇ ਤੁਹਾਡੇ ਜਿਹੜੇ ਹੱਲ ਹਨ ਉਹ ਹੋ ਜਾਣਗੇ। ਸੰਗਤ ਜੀ, ਜੇਕਰ ਤੁਸੀਂ ਸਹੀ ਵਿਧੀ ਦੇ ਨਾਲ ਇਸ ਉਪਾਅ ਨੂੰ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਬਹੁਤ ਹੀ ਜ਼ਿਆਦਾ ਲਾਭ ਹੋਵੇਗਾ। ਤਾਂ ਮੰਨ ਕੇ ਚੱਲੋ ਪਰਮਾਤਮਾ ਤੁਹਾਡੇ ਜੀਵਨ ਦਾ ਕਿੰਨਾ ਵੀ ਵੱਡਾ ਦੁੱਖ ਹੋਵੇ, ਉਸ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਤੁਹਾਨੂੰ ਕੋਈ ਵੀ ਤੁਹਾਡੀ ਜੋ ਇੱਛਾ ਹੈ ਉਹ ਜਲਦੀ ਹੀ ਪੂਰੀ ਹੋ ਜਾਵੇਗੀ। ਜਿਵੇਂ ਕਿ ਤੁਸੀਂ ਕੋਈ ਨੌਕਰੀ ਦੀ ਤਿਆਰੀ ਕਰ ਰਹੇ ਸੀ ਤਾਂ ਨੌਕਰੀ ਲੱਗ ਜਾਵੇਗੀ। ਤੁਹਾਡਾ ਬੰਦ ਪਿਆ ਵਪਾਰ ਉਹ ਚੱਲ ਪਵੇਗਾ। ਮੰਨ ਲਓ ਤੁਸੀਂ ਕਿਸੇ ਵੀ ਬਿਮਾਰੀ ਤੋਂ ਪਰੇਸ਼ਾਨ ਸੀ ਤਾਂ ਉਹ ਬਿਮਾਰੀ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਤੁਹਾਡੇ ਜੀਵਨ ਵਿੱਚ ਧਨ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਜੀਵਨ ਵਿੱਚ ਧਨ ਆਉਣ ਦੇ ਨਵੇਂ ਰਸਤੇ ਖੁੱਲ੍ਹ ਜਾਣਗੇ। ਮੰਨ ਕੇ ਚੱਲੋ ਫਿਰ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਪਿਆਰੀ ਸਾਧ ਸੰਗਤ ਜੀ, ਤੁਸੀਂ ਕਿਸੇ ਵੀ ਸ਼ਨੀਵਾਰ ਦੇ ਦਿਨ ਇਸ ਉਪਾਅ ਨੂੰ ਕਰ ਸਕਦੇ ਹੋ। ਭਾਵੇਂ ਤੁਸੀਂ ਪੂਰੇ ਸਾਲ ਭਰ ਇਸ ਉਪਾਅ ਨੂੰ ਨਹੀਂ ਵੀ ਕੀਤਾ ਹੈ ਤਾਂ ਹੁਣ ਸਾਲ ਦੇ ਅਖੀਰਲੇ ਮਹੀਨੇ ਦੇ ਵਿੱਚ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸ਼ਨੀਵਾਰ ਨੂੰ ਕਰ ਸਕਦੇ ਹੋ। ਜੇਕਰ ਇਸ ਵੇਲੇ ਉਪਾਅ ਨੂੰ ਕਰ ਲਿਆ ਤਾਂ ਤੁਹਾਨੂੰ ਇਸ ਉਪਾਅ ਨੂੰ ਕਰਨ ਦਾ ਫਲ ਮਿਲੇਗਾ ਜਿਸ ਦੀ ਤੁਸੀਂ ਕਦੇ ਕਲਪਨਾ ਵੀ ਨਹੀਂ ਕੀਤੀ ਹੋਵੇਗੀ। ਲੋਕ ਇਸ ਕਣਕ ਵਾਲੇ ਉਪਾਅ ਨੂੰ ਇੱਕ ਵਾਰ ਜ਼ਰੂਰ ਕਰ ਲੈਣ ਤਾਂ ਕਿ ਤੁਹਾਡੇ ਹੱਥੋਂ ਇਹ ਮੌਕਾ ਨਾ ਜਾ ਸ ਤੁਹਾਡੇ ਹੱਥੋਂ ਇਹ ਮੌਕਾ ਨਾ ਜਾ ਸਕੇ ਤੇ ਤੁਹਾਨੂੰ ਇਸ ਉਪਾਅ ਨੂੰ ਕਰਨ ਦਾ ਫਲ ਮਿਲ ਸਕੇ। ਇਸ ਉਪਾਅ ਨੂੰ ਅੱਜ ਅਸੀਂ ਤੁਹਾਨੂੰ ਬਹੁਤ ਹੀ ਚੰਗੀ ਤਰ੍ਹਾਂ ਸਮਝਾਉਣ ਵਾਲੇ ਹਾਂ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਸ ਉਪਾਅ ਨੂੰ ਸਮਝਣ ਦੇ ਲਈ ਤੁਹਾਨੂੰ ਕੋਈ ਹੋਰ ਵੀਡੀਓ ਦੇਖਣ ਦੀ ਲੋੜ ਨਹੀਂ ਪਵੇਗੀ। ਤਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਹਾਨੂੰ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ, ਕਿੱਥੇ ਕਰਨਾ ਹੈ ਅਤੇ ਉਪਾਅ ਨੂੰ ਕਰਦੇ ਸਮੇਂ ਤੁਹਾਨੂੰ ਕਿਹੜੀਆਂ-ਕਿਹੜੀਆਂ ਗਲਤੀਆਂ ਨੂੰ ਨਹੀਂ ਕਰਨਾ ਹੈ ਅਤੇ ਤੁਹਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਇਹ ਸਾਰੀ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਾਂਗੇ। ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਅਤੇ ਸ਼ਨੀਵਾਰ ਦੇ ਦਿਨ ਇਸ ਖਾਸ ਉਪਾਅ ਨੂੰ ਜ਼ਰੂਰ ਕਰਨਾ। ਇਹ ਇੰਨਾ ਮਹੱਤਵਪੂਰਨ ਹੈ ਕਿ ਦੇਖਿਆ ਗਿਆ ਹੈ ਕਿ ਕਦੇ-ਕਦੇ ਵੱਡੇ ਵੱਡੇ ਪੂਜਾ ਪਾਠ ਕਰਨ ਨਾਲ ਵੀ ਜੋ ਮਨੋਕਾਮਨਾ ਪੂਰੀ ਨਹੀਂ ਹੁੰਦੀ, ਉਹ ਇੱਕ ਸ਼ਨੀਵਾਰ ਦੇ ਦਿਨ ਹੀ ਉਪਾਅ ਕਰਨ ਦੇ ਨਾਲ ਤੁਹਾਡੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਹੁਣ ਅਸੀਂ ਸਮਝਦੇ ਹਾਂ ਕਿ ਇਸ ਵਾਲੇ ਉਪਾਅ ਨੂੰ ਸਾਨੂੰ ਕਿਸ ਸਮੇਂ ਕਰਨਾ ਹੈ, ਕਿਸ ਵਿਧੀ ਨਾਲ ਕਰਨਾ ਹੈ। ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਗਿਆਰਾਂ ਕਣਕ ਦੇ ਦਾਣੇ ਨੂੰ ਗਿਆਰਾਂ ਕਣਕ ਦੇ ਦਾਣੇ ਲੈਣੇ ਹਨ। ਅਸੀਂ ਸ਼ਨੀਵਾਰ ਦੇ ਦਿਨ ਇਸ ਉਪਾਅ ਨੂੰ ਕਰਨਾ ਹੈ। ਤਾਂ ਦੇਖੋ, ਇਸ ਉਪਾਅ ਨੂੰ ਕਰਨ ਦਾ ਜੋ ਸਮਾਂ ਹੈ ਉਹ ਸਵੇਰ ਦਾ ਸਮਾਂ ਹੈ ਅਤੇ ਸ਼ਾਮ ਦਾ ਸਮਾਂ ਹੈ। ਇੱਥੇ ਅਸੀਂ ਮੁੱਖ ਰੂਪ ਵਿੱਚ ਸਵੇਰ ਦਾ ਸਮਾਂ ਨਹੀਂ ਬੋਲਾਂਗੇ, ਕਿਉਂਕਿ ਸ਼ਨੀਵਾਰ ਗਣੇਸ਼ ਚੌਥੀ ਦਾ ਦਿਨ ਹੈ ਅਤੇ ਇਸ ਦਿਨ ਪ੍ਰਦੋਸ਼ ਕਾਲ ਦੇ ਸਮੇਂ ਦਾ ਬਹੁਤ ਹੀ ਮਹੱਤਵ ਹੁੰਦਾ ਹੈ। ਬਾਕੀ ਜੇਕਰ ਸਵੇਰ ਦੇ ਸਮੇਂ ਵੀ ਕਰਾਂਗੇ ਤਾਂ ਵੀ ਜੇਕਰ ਸਵੇਰ ਦੇ ਸਮੇਂ ਵੀ ਕਰਾਂਗੇ ਤਾਂ ਵੀ ਚੰਗਾ ਹੋਵੇਗਾ, ਉਸ ਵਿੱਚ ਕੋਈ ਵੀ ਦਿੱਕਤ ਵਾਲੀ ਗੱਲ ਨਹੀਂ ਹੈ। ਤਾਂ ਆਓ ਜਾਣਦੇ ਹਾਂ ਇਸ ਵਿਸ਼ੇਸ਼ ਉਪਾਅ ਦੇ ਬਾਰੇ। ਅਸੀਂ ਆਪਣੇ ਸਭ ਤੋਂ ਪਹਿਲੇ ਉਪਾਅ ਦੀ ਗੱਲ ਕਰਦੇ ਹਾਂ। ਜੇਕਰ ਸ਼ਨੀਵਾਰ ਦੇ ਦਿਨ ਗਿਆਰਾਂ ਕਣਕ ਦੇ ਦਾਣਿਆਂ ਵਾਲਾ ਉਪਾਅ ਅਸੀਂ ਕਰ ਲੈਂਦੇ ਹਾਂ ਤਾਂ ਸਾਡੇ ਜੀਵਨ ਵਿੱਚ ਜੋ ਵੀ ਕਰਜ਼ਾ ਹੁੰਦਾ ਹੈ ਉਸ ਤੋਂ ਸਾਨੂੰ ਮੁਕਤੀ ਮਿਲ ਜਾਵੇਗੀ। ਤੁਹਾਡੇ ਜੀਵਨ ਵਿੱਚ ਸੰਕਟ ਬਹੁਤ ਜ਼ਿਆਦਾ ਰਹਿੰਦੇ ਹਨ, ਤੁਹਾਡੇ ਉੱਪਰ ਬਹੁਤ ਜ਼ਿਆਦਾ ਬਿਪਤਾ ਆ ਰਹੀ ਹੈ ਤੇ ਵਾਰ-ਵਾਰ ਤੁਹਾਨੂੰ ਆਪਣੇ ਵਪਾਰ ਵਿੱਚ, ਆਪਣੇ ਧਨ ਵਿੱਚ ਨੁਕਸਾਨ ਦੇਖਣ ਨੂੰ ਮਿਲ ਰਿਹਾ ਹੈ ਜਾਂ ਤੁਹਾਨੂੰ ਹਰ ਕੰਮ ਵਿੱਚ ਨੁਕਸਾਨ ਹੋ ਰਿਹਾ ਹੈ, ਤਾਂ ਤੁਹਾਨੂੰ ਇਹ ਉਪਾਅ ਕਰ ਲੈਣਾ ਚਾਹੀਦਾ ਹੈ। ਇਸ ਉਪਾਅ ਨੂੰ ਕਰਨ ਲਈ ਗਿਆਰਾਂ ਕਣਕ ਦੇ ਦਾਣੇ ਲੈਣੇ ਹਨ, ਗਿਆਰਾਂ ਚੌਲਾਂ ਦੇ ਦਾਣੇ ਲੈਣੇ ਹਨ ਤੇ ਇੱਕ ਤਾਂਬੇ ਦਾ ਲੋਟਾ, ਜਿਸ ਵਿੱਚ ਸ਼ੁੱਧ ਜਲ ਕਿਸੇ ਵੀ ਪਵਿੱਤਰ ਅਸਥਾਨ ਦਾ ਤੁਸੀਂ ਲੈ ਸਕਦੇ ਹੋ। ਇਸ ਉਪਾਅ ਨੂੰ ਸਵੇਰ ਦੇ ਸਮੇਂ ਕਰ ਸਕਦੇ ਹੋ ਅਤੇ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਮਹਾਂਦੇਵ ਦੇ ਸ਼ਿਵਲਿੰਗ ਦੇ ਕੋਲ ਇਸ ਉਪਾਅ ਨੂੰ ਕਰਨਾ ਹੈ। ਸ਼ਿਵਲਿੰਗ ਦੇ ਵਿਚਕਾਰਲੇ ਹਿੱਸੇ ਤੇ ਜਾ ਕੇ ਤੁਸੀਂ ਗਿਆਰਾਂ ਚੌਲਾਂ ਦੇ ਦਾਣੇ ਆਪਣਾ ਨਾਮ ਅਤੇ ਗੋਤ ਬੋਲਦੇ ਹੋਏ ਸਮਰਪਿਤ ਕਰ ਦੇਣੇ ਹਨ ਅਤੇ ਤਾਂਬੇ ਦੇ ਲੋਟੇ ਵਾਲੇ ਜਲ ਨੂੰ ਸਿਰਫ ਤੇ ਸਿਰਫ ਮਾਤਾ ਪਾਰਵਤੀ ਨੂੰ ਜਲ ਸਰਪਿਤ ਜਲ ਸਮਰਪਿਤ ਕਰਨਾ ਹੈ, ਕਿਸੇ ਹੋਰ ਥਾਂ ਜਲ ਨਹੀਂ ਚੜਾਉਣਾ। ਹੁਣ ਤੁਹਾਡੇ ਕੋਲ ਬਚੇ ਹੋਏ ਕਣਕ ਦੇ ਦਾਣੇ ਹਨ, ਉਹਨਾਂ ਨੂੰ ਆਪਣੀ ਮਨੋਕਾਮਨਾ ਬੋਲਦੇ ਹੋਏ ਮਹਾਂਦੇਵ ਦੇ ਸ਼ਿਵਲਿੰਗ ਦੇ ਉੱਪਰ ਸਮਰਪਿਤ ਕਰ ਦੇਣਾ ਹੈ। ਇਹਨਾਂ ਕਰਨ ਦੇ ਨਾਲ ਸਾਡੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਜੇਕਰ ਉਹ ਦਿਨ ਸ਼ਨੀਵਾਰ ਗਣੇਸ਼ ਚੌਥੀ ਦਾ ਹੋਵੇ ਤਾਂ ਇੱਛਾਵਾਂ ਪੂਰੀਆਂ ਕਰਨ ਲਈ ਬਹੁਤ ਸੁੰਦਰ ਸੰਜੋਗ ਹੈ। ਹੁਣ ਗੱਲ ਕਰਦੇ ਹਾਂ ਉਪਾਅ ਦੀ। ਇਸ ਉਪਾਅ ਨੂੰ ਤੁਲਸੀ ਦੇ ਕੋਲ ਦੀਪਕ ਜਲਾ ਕੇ ਇੱਕ ਗੋਲ ਬੱਤੀ ਦਾ ਦੀਪਕ ਮਿੱਟੀ ਦਾ ਜਾਂ ਘਰ ਦੇ ਸ਼ੁੱਧ ਆਟੇ ਦਾ ਤੁਸੀਂ ਤਿਆਰ ਕਰੋ। ਸ਼ੁੱਧ ਗਾਂ ਦਾ ਘਿਓ ਜੇਕਰ ਉਹ ਨਹੀਂ ਹੈ ਤਾਂ ਕੋਈ ਵੀ ਦੇਸੀ ਘਿਓ ਲਓ ਤੇ ਥੋੜ੍ਹੀ ਥੋੜ੍ਹੀ ਜਿਹੀ ਹਲਦੀ ਲਓ ਤੇ ਸਮਾਂ ਕੋਈ ਵੀ ਹੋਵੇ, ਸਵੇਰ ਜਾਂ ਸ਼ਾਮ ਨੂੰ ਤੁਹਾਡੇ ਘਰ ਤੁਲਸੀ ਦੇ ਕੋਲ ਤੁਸੀਂ ਇਹ ਉਪਾਅ ਕਰਨਾ ਹੈ। ਤੁਲਸੀ ਦੇ ਕੋਲ ਪਹੁੰਚ ਕੇ ਸਭ ਤੋਂ ਪਹਿਲਾਂ ਉਹ ਦੀਪਕ ਪ੍ਰਚਲਿਤ ਕਰੋ। ਦੀਪਕ ਪ੍ਰਚਲਿਤ ਕਰਨ ਤੋਂ ਬਾਅਦ ਸ਼੍ਰੀ ਸ਼ਿਵਾਏ ਨਮਸਤੇ ਮੰਤਰ ਦਾ ਗਿਆਰਾਂ ਵਾਰ ਜਾਪ ਕਰੋ। ਉਸ ਤੋਂ ਬਾਅਦ ਆਪਣੇ ਸੱਜੇ ਹੱਥ ਵਿੱਚ ਥੋੜ੍ਹੀ ਹਲਦੀ ਲੈ ਕੇ ਉਸ ਦੀਪਕ ਵਿੱਚ ਆਪਣਾ ਨਾਮ ਅਤੇ ਗੋਤ ਬੋਲਦੇ ਹੋਏ ਪਾ ਦਿਓ। ਉਸ ਤੋਂ ਬਾਅਦ ਮਾਤਾ ਲਕਸ਼ਮੀ ਤੋਂ ਪ੍ਰਾਰਥਨਾ ਕਰੋ ਕਿ ਮਾਂ ਲਕਸ਼ਮੀ, ਸਾਡੀਆਂ ਸਾਰੀਆਂ ਦੁੱਖ ਤਕਲੀਫਾਂ ਨੂੰ ਦੂਰ ਕਰੋ। ਹੇ ਮਹਾਦੇਵ, ਸਾਡੇ ਦੁੱਖ ਕਸ਼ਟਾਂ ਨੂੰ ਖਤਮ ਕਰੋ। ਫਿਰ ਚਨੇ ਦੀ ਦਾਲ ਅਤੇ ਗੁੜ ਵਾਲੇ ਜਲ ਦਾ ਉਪਾਅ ਤੁਹਾਨੂੰ ਤੀਜਾ ਉਪਾਅ ਦੱਸਦੇ ਹਾਂ ਕਿ ਸ਼ਨੀਵਾਰ ਦੇ ਦਿਨ ਤੁਸੀਂ ਚਨੇ ਦੀ ਦਾਲ ਦੇ ਘੱਟੋ ਘੱਟ ਸੱਤ ਦਾਣੇ ਤੇ ਵੱਧ ਤੋਂ ਵੱਧ ਇੱਕ ਸੌ ਅੱਠ ਦਾਣੇ, ਜੇਕਰ ਇੱਕੀ ਦਾਣੇ ਲੈਂਦੇ ਹੋ ਤਾਂ ਉਹ ਵੀ ਵਧੀਆ ਹੈ। ਇੱਕ ਤਾਂਬੇ ਦੇ ਪਾਤਰ ਦੇ ਵਿੱਚ ਇੱਕ ਲੋਟਾ ਤੇ ਆਪਣੇ ਘਰ ਦਾ ਇੱਕ ਲੋਟਾ ਤੇ ਆਪਣੇ ਘਰ ਦਾ ਸ਼ੁੱਧ ਜਲ, ਇੱਕ ਤੋਂ ਦੋ ਗੁੜ ਟੁਕੜੇ ਅਤੇ ਸਵੇਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ ਕਿਸੇ ਵੀ ਸਮੇਂ ਇਸ ਪਾਨ ਤੁਸੀਂ ਕਰ ਸਕਦੇ ਹੋ। ਭਗਵਾਨ ਸ਼ਿਵ ਦਾ ਮੰਦਰ ਹੋਵੇ, ਉੱਥੇ ਪਹੁੰਚ ਕੇ ਦੱਖਣ ਦਿਸ਼ਾ ਵਿੱਚ ਬੈਠੋ ਤੇ ਆਪਣਾ ਮੂੰਹ ਉੱਤਰ ਦਿਸ਼ਾ ਵੱਲ ਰੱਖੋ। ਤੁਹਾਡੇ ਕੋਲ ਜੋ ਗੁੜ ਦੇ ਟੁਕੜੇ ਹਨ, ਉਹਨਾਂ ਨੂੰ ਸ਼ਿਵਲਿੰਗ ਦੇ ਸਾਹਮਣੇ ਇੱਕ ਲੋਟਾ ਜਲ ਵਾਲਾ ਪਾਤਰ ਵਿੱਚ ਪਾ ਦਿਓ ਤੇ ਚਨੇ ਦੀ ਦਾਲ ਤੇ ਜੋ ਗੁੜ ਵਾਲਾ ਜਲ ਤਿਆਰ ਕੀਤਾ ਹੈ, ਉਸ ਵਿੱਚੋਂ ਥੋੜ੍ਹਾ ਜਿਹਾ ਜਲ ਪਾ ਲਓ। ਗੁੜ ਵਾਲੇ ਜਲ ਵਿੱਚੋਂ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਜਲ ਸ਼੍ਰੀ ਗਣੇਸ਼ ਜੀ ਵਾਲੇ ਸਥਾਨ 'ਤੇ ਸਮਰਪਿਤ ਕਰੋ। ਇਹ ਸਭ ਕਰਦੇ ਸਮੇਂ ਸ਼੍ਰੀ ਸਵਾਏ ਨਮਸਤਮ ਮੰਤਰ ਦਾ ਜਾਪ ਕਰੋ। ਬਾਕੀ ਬਚੇ ਚਾਰ ਵਿੱਚੋਂ ਨੂੰ ਕੇਵਲ ਥੋੜ੍ਹਾ ਜਿਹਾ ਜਲ ਸ਼ਿਵਲਿੰਗ 'ਤੇ ਅਰਪਿਤ ਕਰੋ ਅਤੇ ਅੰਤ ਵਿੱਚ ਥੋੜ੍ਹਾ ਜਿਹਾ ਜਲ ਪਾਤਰ ਵਿੱਚ ਬਚਾ ਲਓ। ਤੁਸੀਂ ਜਿੰਨੇ ਵੀ ਚਨੇ ਦੀ ਦਾਲ ਲੈ ਕੇ ਆਏ ਹੋ, ਓਨਾ ਹੀ ਸ਼੍ਰੀ ਸਵਾਏ ਨਮਸਤਮ ਮੰਤਰ ਦਾ ਜਾਪ ਕਰਨਾ ਹੈ। ਫਿਰ ਇਹ ਚਨੇ ਦੀ ਦਾਲ ਮਹਾਦੇਵ ਦਾ ਨਾਮ ਲੈਂਦੇ ਹੋਏ ਸ਼ਿਵਲਿੰਗ ਉੱਪਰ ਅਰਪਿਤ ਕਰ ਦਿਓ ਤੇ ਆਪਣੀ ਮਨੋਕਾਮਨਾ ਬੋਲੋ ਤੇ ਧਨ, ਨੌਕਰੀ, ਵਿਆਹ, ਮਕਾਨ, ਕਲੇਸ਼ ਜੋ ਵੀ ਹੈ, ਅੰਤ ਵਿੱਚ ਜੋ ਬਾਕੀ ਜਲ ਬਚਿਆ ਹੈ ਉਸ ਨੂੰ ਜਾਪ ਕਰਦੇ ਹੋਏ ਭਗਵਾਨ ਸ਼ਿਵ ਤੇ ਅਰਪਿਤ ਕਰ ਦਿਓ। ਸ਼ਨੀਵਾਰ ਦੇ ਦਿਨ ਜੋ ਵੀ ਵਿਅਕਤੀ ਇਸ ਪ੍ਰਕਾਰ ਨਾਲ ਇਹ ਉਪਾਅ ਕਰ ਲੈਂਦਾ ਹੈ ਤਾਂ ਉਸ ਦੀ ਜੋ ਮਨੋਕਾਮਨਾ ਹੈ ਉਹ ਭਗਵਾਨ ਜ਼ਰੂਰ ਪੂਰੀ ਕਰ ਦਿੰਦੇ ਹਨ। ਹੁਣ ਅਗਲੇ ਉਪਾਅ ਦੀ ਗੱਲ ਕਰਦੇ ਹਾਂ। ਦੋ ਲੌਂਗ ਤੇ ਫੁੱਲ ਵਾਲੀ ਦੋ ਲੌਂਗ ਅਤੇ ਲਾਲ ਚੰਦਨ ਦਾ ਉਪਾਅ। ਦੋ ਲੌਂਗ ਫੁੱਲ ਵਾਲੀ ਖੰਡਿਤ ਨਹੀਂ ਹੋਣੇ ਚਾਹੀਦੇ। ਲੌਂਗ ਦਾ ਜੋੜਾ, ਲਾਲ ਚੰਦਨ ਦਾ ਪਾਊਡਰ, ਇੱਕ ਤਾਂਬੇ ਦੇ ਪਾਤਰ ਵਿੱਚ ਆਪਣੇ ਘਰ ਦਾ ਸ਼ੁੱਧ ਜਲ, ਇੱਕ ਗੋਲ ਬੱਤੀ ਦਾ ਦੀਪਕ, ਦੀਪਕ ਲਈ ਸ਼ੁੱਧ ਘਿਓ ਤੇ ਇਹ ਸਮਾਨ ਲੈ ਕੇ ਤੁਸੀਂ ਮੰਦਰ ਦੀ ਚੌਖਟ 'ਤੇ ਪਹੁੰਚੋ ਤੇ ਮੰਦਰ ਦੀ ਚੌਖਟ ਦੇ ਸੱਜੇ ਪਾਸੇ ਜੋ ਗੋਲ ਬੱਤੀ ਦਾ ਦੀਪਕ ਲੈ ਕੇ ਆਏ ਹੋ, ਉਸ ਨੂੰ ਸਭ ਤੋਂ ਪਹਿਲਾਂ ਪ੍ਰਚਲਿਤ ਕਰ ਦਿਓ। ਦੀਪਕ ਜਗਾਉਂਦੇ ਸਮੇਂ ਆਪਣੀ ਮਨੋਕਾਮਨਾ ਬੋਲੋ ਤੇ ਦੀਪਕ ਪ੍ਰਚਲਿਤ ਕਰਨ ਤੋਂ ਬਾਅਦ ਬਾਕੀ ਸਾਰੀਆਂ ਸਮੱਗਰੀਆਂ ਨੂੰ ਸ਼ਿਵਲਿੰਗ ਦੇ ਕੋਲ ਲੈ ਕੇ ਪਹੁੰਚੋ। ਤਾਂਬੇ ਦੇ ਪਾਤਰ ਦੇ ਵਿੱਚੋਂ ਜੋ ਸ਼ੁੱਧ ਜਲ ਹੈ, ਉਸ ਵਿੱਚ ਕੇਵਲ ਅੱਧਾ ਲੋਟਾ ਜਲ ਹੀ ਭਗਵਾਨ ਸ਼ਿਵ ਦੇ ਸ਼ਿਵਲਿੰਗ 'ਤੇ ਅਰਪਿਤ ਕਰੋ ਤੇ ਅੱਧਾ ਲੋਟਾ ਜਲ ਉਸੇ ਹੀ ਪਾਤਰ ਦੇ ਅੰਦਰ ਬਚਾ ਲਓ। ਹੁਣ ਤੁਹਾਡੇ ਕੋਲ ਜੋ ਲੌਂਗ ਹਨ ਦੋ, ਉਸ ਨੂੰ ਆਪਣਾ ਨਾਮ ਅਤੇ ਗੋਤ ਬੋਲਦੇ ਹੋਏ ਤੁਹਾਡੇ ਜੋ ਵੀ ਸਮੱਸਿਆ ਹੈ, ਕਰਜ਼ਾ ਹੈ, ਧਨ ਹੈ, ਬੱਚਿਆਂ ਦੀ ਪੜ੍ਹਾਈ ਹੈ ਜਾਂ ਜਿਨ੍ਹਾਂ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ, ਉਹਨਾਂ ਦੇ ਵਿਆਹ ਦਾ ਯੋਗ ਵੀ ਬਣ ਜਾਵੇਗਾ ਇਸ ਉਪਾਅ ਨੂੰ ਕਰਨ ਦੇ ਨਾਲ। ਉਸ ਨੂੰ ਬੋਲੋ ਅਤੇ ਲੌਂਗ ਦਾ ਜੋੜਾ ਸ਼ਿਵਲਿੰਗ ਉੱਪਰ ਅਰਪਿਤ ਕਰ ਦਿਓ। ਲੌਂਗ ਚੜਾਉਣ ਤੋਂ ਬਾਅਦ ਉਸੇ ਹੀ ਜਗ੍ਹਾ 'ਤੇ ਹੱਥ ਰੱਖ ਕੇ ਮਹਾਦੇਵ ਦੀ ਪ੍ਰਾਰਥਨਾ ਕਰੋ, ਤੁਹਾਡੀਆਂ ਜੀਵਨ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣ। ਜਿਵੇਂ ਕਿਸੇ ਵਿਆਹ ਦੀ ਪ੍ਰੋਬਲਮ ਹੈ, ਵਿਆਹ ਦੇ ਵਿੱਚ ਦੇਰੀ ਆ ਰਹੀ ਹੈ, ਉਹ ਪਰੇਸ਼ਾਨੀ ਹੈ, ਤਾਂ ਉਸ ਬੱਚੇ ਦਾ ਉਸ ਬੱਚੇ ਜਾਂ ਬੱਚੀ ਦਾ ਨਾਮ ਲੈ ਕੇ ਕਿ ਵਿਆਹ ਦੀ ਪ੍ਰੋਬਲਮ ਆ ਰਹੀ ਹੈ, ਇਹ ਪ੍ਰੋਬਲਮ ਦੂਰ ਕਰੋ, ਵਿਆਹ ਦੇ ਯੋਗ, ਵਿਆਹ ਦੇ ਸੰਜੋਗ ਬਣਾਓ। ਇਸ ਤਰ੍ਹਾਂ ਬੋਲਦੇ ਹੋਏ ਅੱਧੇ ਲੋਟੇ ਜਲ ਵਾਲੇ ਪਾਤਰ ਦੇ ਅੰਦਰ ਪਾ ਦਿਓ ਤੇ ਇਸ ਲੌਂਗ ਅਤੇ ਲਾਲ ਚੰਦਨ ਵਾਲੇ ਜਲ ਨੂੰ ਸਿੱਧੇ ਲੈ ਕੇ ਤੁਹਾਨੂੰ ਬੇਲ ਪੱਤਰ ਦੇ ਰੁੱਖ ਦੇ ਕੋਲ ਪਹੁੰਚਣਾ ਹੈ। ਬੇਲ ਪੱਤਰ ਦੇ ਕੋਲ ਪਹੁੰਚ ਕੇ ਤੁਹਾਡਾ ਮੂੰਹ ਉੱਤਰ ਦਿਸ਼ਾ ਵੱਲ ਹੋਣਾ ਚਾਹੀਦਾ ਹੈ। ਆਪਣਾ ਨਾਮ ਅਤੇ ਆਪਣੀ ਗੋਤ ਬੋਲਦੇ ਹੋਏ ਉਹ ਸਾਰੀਆਂ ਪਰੇਸ਼ਾਨੀਆਂ ਦੁਬਾਰਾ ਬੋਲੋ ਜੋ ਸ਼ਿਵਲਿੰਗ ਕੋਲ ਬੋਲੀਆਂ ਸਨ। ਇਹ ਜੋ ਬਚਿਆ ਹੋਇਆ ਅੱਧਾ ਲੋਟਾ ਜਲ ਹੈ, ਇਸ ਨੂੰ ਸ਼੍ਰੀ ਸ਼ਿਵਾਏ ਨਮਸਤਮ ਮੰਤਰ ਦਾ ਜਾਪ ਕਰਦੇ ਹੋਏ ਪੂਰਾ ਬੇਲ ਪੱਤਰ ਦੇ ਰੁੱਖ ਦੀ ਜੜ੍ਹ ਵਿੱਚ ਸਮਰਪਿਤ ਕਰ ਦਿਓ। ਬਸ ਇੰਨਾ ਹੀ ਤੁਹਾਨੂੰ ਉਪਾਅ ਕਰਨਾ ਹੈ। ਸੰਗਤ ਜੀ, ਹੁਣ ਅਸੀਂ ਗੱਲ ਕਰਦੇ ਹਾਂ ਗੁਰਬਾਣੀ ਦੀ ਸੱਚ ਦੀ। ਸਭ ਤੋਂ ਵੱਡਾ ਉਪਾਅ ਹੈ ਨਾਮ ਸਿਮਰਨ। ਇਹ ਸਾਰੇ ਉਪਾਅ ਬਹੁਤ ਵਿਸ਼ੇਸ਼ ਹਨ ਅਤੇ ਹਿੰਦੂ ਧਰਮ ਦੀਆਂ ਮਾਨਤਾਵਾਂ ਅਨੁਸਾਰ ਫਲ ਦੇਣ ਵਾਲੇ ਹਨ। ਇਹ ਸਾਰੇ ਉਪਾਅ ਹਿੰਦੂ ਧਰਮ ਦੇ ਵਿੱਚ ਕੀਤੇ ਜਾਂਦੇ ਹਨ। ਹਿੰਦੂ ਵੀਰ ਭੈਣ ਭਰਾ ਇਹਨਾਂ ਸਾਰੇ ਉਪਾਅ ਨੂੰ ਕਰ ਸਕਦੇ ਹਨ, ਪਰੰਤੂ ਸਾਡੇ ਸਿੱਖ ਧਰਮ ਅਤੇ ਗੁਰਬਾਣੀ ਦੀ ਸਿੱਖਿਆ ਸਾਨੂੰ ਦੱਸਦੀ ਹੈ ਕਿ ਸਾਰੇ ਦੁੱਖਾਂ ਦਾ ਨਿਵਾਰਨ ਅਤੇ ਸਾਰੀਆਂ ਮਨੋਕਾਮਨਾਵਾਂ ਦੀ ਪੂਰਤੀ ਸਿਰਫ ਉਸ ਅਕਾਲ ਪੁਰਖ ਦੇ ਨਾਮ ਦੇ ਵਿੱਚ ਹੈ। ਕਿਸੇ ਵੀ ਖਾਸ ਵਸਤੂ, ਕਣਕ, ਦਾਲ, ਲੌਂਗ, ਰੱਬੀ ਕਿਰਪਾ ਦਾ ਸੋਮਾ ਮੰਨ ਸੋਮਾ ਮੰਨਣ ਦੀ ਬਜਾਏ ਸਾਨੂੰ ਇਹਨਾਂ ਨੂੰ ਸ਼ੁਭ ਕਰਮਾਂ ਵਿੱਚ ਲਗਾਉਣਾ ਚਾਹੀਦਾ ਹੈ। ਜਿਵੇਂ ਸਾਧ ਸੰਗਤ ਜੀ, ਧਨ ਜਾਂ ਅੰਨ, ਜੇਕਰ ਤੁਹਾਡੇ ਕੋਲ ਗਿਆਰਾਂ ਕਣਕ ਦੇ ਦਾਣੇ ਹਨ, ਚਣੇ ਦੀ ਦਾਲ ਜਾਂ ਹੋਰ ਵਸਤੂਆਂ ਹਨ, ਤਾਂ ਗੁਰਮਤਿ ਕਹਿੰਦੀ ਹੈ ਕਿ ਇਸ ਨੂੰ ਗੁਰੂ ਘਰ ਦੇ ਲੰਗਰ ਜਾਂ ਕਿਸੇ ਲੋੜਵੰਦ ਦੀ ਸੇਵਾ ਵਿੱਚ ਵਰਤੋ। ਪਰਮਾਤਮਾ ਨੇ ਸਾਨੂੰ ਕਿਰਤ ਕਰਕੇ ਅੰਨ ਕਮਾਉਣ ਦਾ ਮੌਕਾ ਦਿੱਤਾ ਹੈ, ਇਸ ਨੂੰ ਵੰਡ ਕੇ ਖਾਓ। ਕਿਸੇ ਵੀ ਉਪਾਧੀ ਬਜਾਏ ਸ਼ਾਮ ਦੇ ਪ੍ਰਦੋਸ਼ ਕਾਲ ਨੂੰ ਰਹਿਰਾਸ ਜਾਂ kirtan sohila sahib ਦਾ ਪਾਠ ਕਰਦੇ ਹੋਏ ਸੱਚੇ ਦਿਲੋਂ ਅਰਦਾਸ ਕਰਨ ਵਿੱਚ ਲਗਾਓ। ਸਾਰੇ ਹੀ ਰੋਗਾਂ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ, ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਇਸ ਲਈ ਇਸ ਸ਼ੁਭ ਦਿਹਾੜੇ ਤੇ ਜੇਕਰ ਤੁਸੀਂ ਗੁਰਮਤਿ ਦੇ ਅਨੁਸਾਰ ਚੱਲਣਾ ਚਾਹੁੰਦੇ ਹੋ ਤਾਂ ਸਾਰੀਆਂ ਖੁਸ਼ੀਆਂ ਤੇ ਸਫਲਤਾਵਾਂ ਦੇ ਲਈ ਕੇਵਲ ਉਸ ਇੱਕ ਅਕਾਲ ਪੁਰਖ ਦਾ ਨਾਮ ਸਿਮਰਨ ਕਰੋ, ਕਿਰਤ ਕਰੋ ਅਤੇ ਵੰਡ ਛਕੋ। ਸੱਚਾ ਉਪਾਅ ਇਹੀ ਹੈ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।